ਮੈਂ ਹਾਂ ਰੋਹਿਤ ਭਾਰਦਵਾਜ ਤਾਂ ਤੁਸੀਂ ਦੇਖ ਰਹੇ ਹੋ ਤਾਂ ਪੰਜਾਬ ਪ੍ਰੈਸ। ਗੱਲ ਕਰੀਏ ਪਿਛਲੇ ਕਾਫੀ ਲੰਬੇ ਸਮੇਂ ਤੋਂ ਹੋ ਰਹੀ ਬਾਰਿਸ਼ ਦੇ ਚੱਲਦਿਆਂ ਕਿਰਨ ਨਾਲੇ ਦੇ ਵਿੱਚ ਕਾਫੀ ਜੋ ਆ ਪਾਣੀ ਭਰ ਚੁੱਕਾ ਹੈ। ਬੀਤੀ 2 ਦਿਨ ਤੋਂ ਫਿਰ ਕਲਾਨੌਰ ਦੇ ਵਿੱਚ ਕਾਫੀ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਜਿਸ ਦੇ ਚੱਲਦਿਆਂ ਪਾਣੀ ਕਾਫੀ ਤਰ੍ਹਾਂ ਕਿਰਨ ਨਾਲੇ ਦੇ ਵਿੱਚ ਭਰ ਚੁੱਕਾ ਹੈ। ਆਓ ਇਸ ਮੌਕੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਹਾਲ। ਧੰਨਵਾਦ।
ਹਾਂ ਇਹ ਕਿਰਨ ਬਰਾਬਰ ਹੋ ਗਈ ਜੀ।
ਹੂੰ। ਪਾਪਾ ਹੈਗਾ ਵਿੱਚ ਅੰਦਰ ਇੱਕ।
ਹੈਗਾ।
ਹੂੰ।
ਪਾਪਾ ਕਹਿੰਦਾ ਰੁਕ ਜਾ ਰੁਕ ਜਾ। ਮੂੰਹ ਤੇ ਮੂੰਹ ਤੇ ਕੱਪੜਾ ਬੋਲ ਪੋ ਮੂੰਹ ਤੇ ਬੋਲ ਕੇ ਬੋਲ। ਮੂੰਹ ਤੇ ਰੱਖ ਲੋ ਕੱਪੜਾ ਬੋਲ ਪੋ। ਬੇਟਾ ਤੁਸੀਂ ਬੋਲੋ। ਖਬਰ ਆਏਗੀ ਖਬਰ ਆਏਗੀ। ਚੜਦਾ ਵਾ ਤੇ ਕਿਸ ਤਰ੍ਹਾਂ ਦੇ?
ਹਾਂਜੀ। ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ। ਪੰਚਾਇਤ ਦਾ ਰਕਬਾ ਸਾਰਾ ਰੜਿਆਣੇ ਤੋਂ ਸਾਲੇ ਚੱਕ ਜੀਓ ਜਲਾਈ ਦਾ ਸਾਰਾ ਸੜਕ ਦੇ ਨਾਲ ਇੱਕ ਖਾਲ ਪੁੱਟਿਆ, ਉਹਦੇ ਥਾਣੀ ਪਾਣੀ ਨਿਕਲਦਾ। ਪੰਚਾਇਤ ਕੋਈ ਉਹਦਾ ਕੰਮ ਨਹੀਂ ਕਰਾਉਂਦੀ। ਅਸੀਂ ਆਪਣੇ ਲੈਵਲ ਤੇ ਖਰਚਾ ਕਰਕੇ ਤੇ ਸਾਰਾ ਖਾਲ ਕਢਾਇਆ। ਖਾਲ ਜਾਣੀ ਕਿ ਪੂਰਿਆ ਜਾਂਦਾ ਹਰ ਸਾਲ। ਪੰਚਾਇਤ ਨੂੰ ਚਾਹੀਦਾ ਕਿ ਇੰਨੇ ਪੈਸੇ ਠੇਕਾ ਲੈਂਦੀ ਆ ਕਰੋੜਾਂ ਰੁਪਈਆ, ਤੇ ਉਹ ਨਾਲੇ ਦੀ ਸਫਾਈ ਕੀਤੀ ਜਾਵੇ। ਜ- ਅਗਰ ਤੇ ਚਾਹੀਦਾ ਕਿ ਉਹ ਨਾਲਾ ਤੋੜੋ ਤੋੜ ਦੋ ਨਾਲੇ ਨੇ ਪੱਕੇ ਕੀਤੇ ਜਾਣ, ਤੇ ਇਹ ਆ ਵੀ ਫੇਰ ਪੱਕਾ ਸਾਧਨ ਹੋ ਸਕਦਾ। ਉਹਦੇ ਵਿੱਚ ਝੋਨਿਆਂ ਵੀ ਮਾਰਿਆ ਜਾਂਦਾ ਤੇ ਕਣਕ ਵੀ ਮਾਰੀ ਜਾਂਦੀ ਆ। ਕਣਕ ਤੇ ਅੱਗੇ ਹੀ ਪਾਣੀ ਨਾਲ ਤਬਾਹ ਹੋ ਜਾਂਦੀ ਆ। ਇਸ ਤਰ੍ਹਾਂ ਕਿ ਕਿਰਨ ਦਾ ਨਾਲਾ ਵਾ ਜਿਹੜਾ, ਇਹਦੀ ਵੀ ਸਫਾਈ ਚਾਹੀਦੀ ਆ। ਇਹਦੇ ਵਿੱਚ ਬਹੁਤ ਜ਼ਿਆਦਾ ਬੂਟੀ ਤੇ ਹੋਰ ਨੜਾ ਨੂੜਾ ਅੜ- ਅੜ ਜਾਂਦਾ ਪੁਲ ਨਾਲ, ਤੇ ਜਿਹਨੂੰ ਕਿ ਅਸੀਂ ਆਪਣੇ ਲੈਵਲ ਤੇ ਖਰਚਾ ਕਰਕੇ ਉਹ ਬੂਟੀ ਵੀ ਕਢਾਈ ਆ। ਤੇ ਪੰਚਾਇਤ ਨੂੰ ਚਾਹੀਦਾ ਕਿ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ।
ਹਾਂਜੀ ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਮਣੀਆ ਦੀਨ।
ਹਾਂਜੀ ਇੱਥੇ ਤੁਹਾਨੂੰ ਮਤਲਬ ਤੁਸੀਂ ਇੱਥੇ ਇਸ ਵੇਲੇ ਡੰਗਰ ਰੱਖੇ
ਇੱਥੇ ਅਸੀਂ ਬੈਠੇ ਹਾਂ ਜ਼ਿਮੀਂਦਾਰਾਂ ਦੇ ਵਿੱਚ, ਸਾਡਾ ਕੋਈ ਬਾ- ਬਿੱਲ ਬਾਲੀ ਵੀ ਹੈ ਨਹੀਂ ਕੋਈ ਵੀ ਆ, ਸਾਨੂੰ ਗਰੀਬ ਬੰਦੇ ਆ, ਸਾਡੇ ਗੌਰਮੈਂਟ ਨੂੰ ਅਪੀਲ ਕਰਨੇ ਆ ਅਸੀਂ, ਸਾਡੇ ਵਾਸਤੇ ਕੋਈ ਅਸੀਂ ਵੋਟਾਂ ਵੀ ਦਿੰਦੇ ਹਾਂ, ਸਾਡੀ ਕੋਈ ਮਦਦ ਨਹੀਂ ਕੀਤੀ ਗੌਰਮੈਂਟ ਨੇ।
ਉਹ ਪਾਣੀ ਕਦੋਂ ਦਾ ਆਇਆ ਇੱਥੇ?
ਪਾਣੀ ਇੱਥੇ ਆ ਜਾ ਹਫਤਾ ਹੋ ਗਿਆ ਪਾਣੀ ਨੂੰ।
ਤੇ ਕਿੰਨੇ ਕਿੰਨੇ ਪਰਿ-
ਇੱਥੇ ਇੱਥੋਂ ਉੱਠ ਕੇ ਤੇ ਕਿੱਥੇ ਜਾਈਏ, ਕਿੱਥੇ ਬਈਏ, ਅਗਲੇ ਬੰਨੇ ਕਿਹੜੇ ਕਿਹੜੇ ਢੱਠੇ ਖੂਹ 'ਚ ਜਾਈਏ।
ਤੁਹਾਡੇ ਪਰਿਵਾਰ ਕਿੰਨੇ ਨੇ ਇੱਥੇ?
ਪਰਿਵਾਰ ਸਾਡੇ ਇੱਥੇ ਕੋਈ ਛੇ ਕੁ ਬੰਦੇ ਆ।
ਤੇ ਉਹ ਕਿੱਥੇ ਗਏ ਨੇ ਹੁਣ?
ਉਹ ਹਾਂ ਇੱਥੇ ਪਾਰ ਹੀ ਖਲੋਤੇ ਨੇ ਇੱਥੇ, ਉਹ ਹਾਂ ਸੜਕਾਂ ਦੇ ਖ- ਖੱਜਲ ਹੋਣ ਡੇ ਨੇ।
ਜੀ।
ਕੀ ਕਰੀਏ ਅਸੀਂ?
ਨਹੀਂ ਤੁਸੀਂ ਦੇਖੋ ਨਾ ਪਿੱਛੇ ਅਜੇ ਵੀ ਮਤਲਬ ਪਾਣੀ 'ਚ ਲੰਘ ਕੇ ਆ ਰਹੇ, ਤੁਸੀਂ ਵੇਖਿਆ ਵੀ ਪਾਣੀ 'ਚ ਲੰਘ ਕੇ ਆ ਰਹੇ ਜੇ ਤੇ ਪਿੱਛੇ ਡੰਗਰ ਵੱਛਾ ਵੀ ਤੁਹਾਡਾ ਹੈਗਾ।
ਹਾਂਜੀ। ਉਹ ਇਹ- ਇਹ ਦਸ ਦਸ ਮਿੰਟ ਇੱਥੇ ਪੱਠੇ ਖਵਾਲ ਕੇ ਵੀ ਅੱਗੇ ਪੱਠੇ ਖਵਾਲਣ ਨੂੰ ਜਗ੍ਹਾ ਨਹੀਂ ਕਿਤੇ, ਇੱਥੇ ਪੱਠੇ ਖਵਾਲ ਕੇ ਲੈ ਜਾਣੇ ਨੇ ਉੱਧਰ ਹੀ ਉਹ ਸੜਕਾਂ ਦੇ ਬੰਨਣੇ, ਉੱਧਰ ਵੀ ਲੋਕ ਨਹੀਂ ਬੰਨਣ ਨਹੀਂ ਦਿੰਦੇ ਕਿਤੇ, ਜਗ੍ਹਾ ਹੀ ਹੈ ਨਹੀਂ ਬੰਨਣ ਨੂੰ, ਕਰ- ਲੋਕ ਵੀ ਕੀ ਕਰਨ।
ਕਿਉਂਕਿ ਜੇ ਮੰਨ ਲਓ ਅਚਾਨਕ ਪਾਣੀ ਆ ਜਾਂਦਾ ਤੁਹਾਨੂੰ ਮੁਸ਼ਕਲ ਬਣ ਜਾਣੀ ਤੁਹਾਡੇ ਵਾਸਤੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਤੇ ਸਾਡੇ ਬਾ ਸਾਡੇ ਬਾਰੇ ਚ ਗੌਰਮੈਂਟ ਕੋਈ ਸੋਚੇ ਵੀ ਸਾਨੂੰ ਕੋਈ ਅ, ਜਗ੍ਹਾ ਕੋਈ ਬਹਿਣ ਨੂੰ ਦੋ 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 ਕਨਾਲਾਂ ਦੇ ਦੇ ਬਹਿਣ ਨੂੰ, ਅਸੀਂ ਕਿਤੇ ਖਦਾ ਕਿ ਅਸੀਂ ਆਪਣੇ ਜੀ ਕਿੱਦਾਂ ਪਾਲਾਂਗੇ, ਜੇ ਰੋੜ ਕੇ ਮਰ ਜਾਂਗੇ ਕੀ ਕਰਾਂਗੇ?
ਜੀ। ਕੋਈ
ਕੀ ਤੁਸੀਂ ਸਰਕਾਰ ਨੂੰ ਅਪੀਲ ਕਰਦੇ ਹੋ?
ਸਰਕਾਰ ਨੂੰ ਅਪੀਲ ਉਹੀ ਕਰਨੇ ਅਸੀਂ ਵੀ ਅਸੀਂ ਵੋਟਾਂ ਵੀ ਦਿੰਦੇ ਹਾਂ, ਸਾਡੇ ਵਾਸਤੇ ਕੋਈ ਪ- ਸਰਕਾਰ ਨੇ ਸੋਚਿਆ ਨਹੀਂ।
ਕੋਈ ਅਧਿਕਾਰੀ ਆਇਆ ਤੁਹਾਡੇ ਕੋਲ ਪਤਾ ਕਰਨ ਤੁਹਾਡਾ ਜੀ?
ਹੈਂ?
ਅਧਿਕਾਰੀ ਆਇਆ ਤੁਹਾਡੇ ਕੋਲ ਪਤਾ ਕਰਨ ਤੁਹਾਡੇ ਪਾਣੀ ਵਿੱਚ?
ਸਮਝ ਨਹੀਂ ਆਈ ਨਾ ਇੱਥੇ ਇੱਥੇ ਆਏ ਹੀ ਗ- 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 ਪੁਲਿਸ ਵਾਲੇ ਬੰਦੇ ਆਏ ਸੀ, ਆਂਦੇ ਵੀ ਇੱਥੇ ਪਾਣੀ ਆ ਚੱਲਿਆ, ਤੁਸੀਂ ਇੱਥੋਂ ਨਿਕਲ ਕੇ ਚੱਲ ਜਾਓ।
ਕੋਈ ਆਇਆ ਪ੍ਰਸ਼ਾਸਨ ਦਾ ਬੰਦਾ ਤੁਹਾਡੇ ਕੋਲ ਇੱਥੇ ਪਹੁੰਚ?
ਕਿੱਥੇ ਚੱਲ ਜਾਈਏ ਨਿਕਲ ਕੇ? ਜਾਂ ਤੇ ਸਾਨੂੰ ਦੱਸੇ ਨਾ ਕਿਤੇ ਥਾਂ।